ਸਾਈਲੈਂਟ ਕੋਈ ਯਾਰ ਅੱਛਾ ਸਰ ਤੁਹਾਡਾ ਨਾਮ ਜੀ ਸਾਡਾ ਨਾਮ ਗੁਰਦੇਵ ਸਿੰਘ ਸੰਧੂ ਵਾਈਸ ਚੇਅਰਮੈਨ ਜਗਲਾਦ ਵਿਭਾਗ ਪੰਜਾਬ ਸਰ ਪੰਜਾਬ ਸਰਕਾਰ ਤਰਨਤਾਲਾ ਤੇ ਸਰ ਅੱਜ ਕਾਲੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਅੱਜ ਇਹ ਆ ਕਿ ਸਾਡਾ ਹਲਕਾ ਜਿਹੜਾ ਨਾ ਇਹ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਤੇ ਸਤਿਕਾਰ ਕਰਦਾ ਵਾ ਆਮ ਪਾਰਟੀ ਨਾਲ ਜੁੜੇ ਆ ਤੇ ਅੱਜ ਹਜ਼ਾਰੂ ਵਰਕਰ ਆ ਸਾਡਾ ਸਾਡਾ ਹਲਕਾ ਪਰ ਸਾਡੇ ਹਲਕੇ ਦੇ ਵਿੱਚ ਨਾ ਕੱਲ ਦੀ ਇੱਕ ਪੋਸਟ ਜਿਹੜੀ ਆ ਉਹ ਜਿਹੜੀ ਆ ਵਾਇਰਲ ਹੋਈ ਆ ਆ ਵੇਖੋ ਇੱਕ ਇਹ ਲਿਖੀ ਜੋ ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਕਹਿੰਦੇ ਆ ਉਹਨਾਂ ਵੱਲੋਂ ਇੱਕ ਵਾਇਰਸ ਵਾਇਰਲ ਹੋਈ ਆ ਇਹ ਜਿਹੜੀ ਆ ਪੋਸਟ ਆ ਇਹਨੇ ਸਾਰਾ ਹਲਕਾ ਜਿਹੜਾ ਡਿਸਟਰਬ ਕੀਤਾ ਆ ਕਿਉਂਕਿ ਜਿਹੜੇ ਹਲਕੇ ਦੇ ਲੋਕ ਵਾ ਉਹ ਪਾਰਟੀ ਨੂੰ ਬਹੁਤ ਪਿਆਰ ਸਤਿਕਾਰ ਕਰਨਦੇ ਆ ਤੇ ਇਹਦੇ ਵਿੱਚ ਨਾ ਸਾਡੇ ਸੀਐਮ ਸਾਹਿਬ ਦੋਵਾਂ ਦੀਆਂ ਫੋਟੋਆਂ ਦੋਨੋਂ ਸਾਈਡਾਂ ਤੇ ਲਾ ਕੇ ਤੇ ਵਿਚਕਾਏ ਹਰਮੀਤ ਸਿੰਘ ਸੰਧੂ ਨੂੰ ਇੱਥੇ ਬਿਠਾਇਆ ਤੇ ਉਹਦਾ ਕਰਕੇ ਸਾਡਾ ਹਲਕੇ ਦੇ ਵਿੱਚ ਰਾਤ ਦੀ ਕੱਲ ਦੀ ਬਹੁਤ ਉਥਲ-ਪੁਥਲ ਚੱਲਦੀ ਆ ਮੈਨੂੰ ਰਾਤ ਕਿਸੇ ਨੇ ਸੌਣ ਨਹੀਂ ਦਿੱਤਾ ਬਾਰ-ਬਾਰ ਫੋਨ ਲਾਈ ਜਾਂਦੇ ਹਿੱਸੰਧੂ ਸਾਹਿਬ ਇਹ ਕੀ ਹੋ ਗਿਆ ਇਹ ਕੀ ਹੋ ਗਿਆ ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਸਾਡੀ ਪਾਰਟੀ ਜਿਹੜੀ ਆ ਉਹ ਬਹੁਤ ਹੀ ਸਾਫ਼-ਸੁਥਰੀ ਜਿਹੜੀ ਪਾਰਟੀ ਆ ਇਹੋ ਜਿਹੇ ਬੰਦਿਆਂ ਨੂੰ ਕੋਈ ਸਾਡੀ ਪਾਰਟੀ ਦੇ ਵਿੱਚ ਥਾਂ ਨਹੀਂ ਹੈਗਾ ਕਿਉਂਕਿ ਸਾਡੀ ਪਾਰਟੀ ਸਾਫ਼-ਸੁਥਰੇ ਅਖਸ਼ ਵਾਲੇ ਬੰਦੇ ਨੂੰ ਲੈ ਕੇ ਪਾਰਟੀ ਚ ਆਉਂਦੀ ਹੈ ਇਹ ਜਿਹੜਾ ਹਰਮੀਤ ਸਿੰਘ ਸੰਧੂ ਆ ਇਹਦੇ ਵਾਸਤੇ ਜਿਹੜਾ ਵਾ ਸਾਡੀ ਪਾਰਟੀ ਚ ਇਸ ਕਰਕੇ ਥਾਂ ਨਹੀਂ ਮੈਂ ਕਹਿ ਰਿਹਾ ਕਿ ਆ ਜਿਹੜੀ ਹਿੰਦੂਸਤਾਨ ਟਾਈਮ ਜਿਹੜਾ ਅਖਬਾਰ ਜਿਹੜੀ ਉਹ ਕਹਿ ਰਹੀ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ ਵੇਖੋ ਜਿਹੜਾ ਹਰਮੀਤ ਸਿੰਘ ਸੰਧੂ ਉਹ ਜਿਹੜਾ ਵਾ ਉਹਨਾਂ ਦੇ ਕਹਿਣ ਤੇ ਅਖਬਾਰ ਹਿੰਦੁਸਤਾਨ ਟਾਈਮ ਦੇ ਅਖਬਾਰ ਕਹਿ ਰਹੀ ਆ ਸਾਡਾ ਡੀਜੀਪੀ ਪੰਜਾਬ ਦਾ ਜਿਹੜਾ ਰਿਆ ਸ਼ਸ਼ੀਕਾਂਤ ਜੀ ਉਹਨਾਂ ਨੇ ਆਪਣਾ ਬਿਆਨ ਦਰਜ ਕਰਵਾਇਆ ਏ ਅਖਬਾਰ ਦੇ ਰਾਹੀਂ ਉਹਨਾਂ ਨੇ ਆਪਣੇ ਬਿਆਨ ਦੱਸਿਆ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਆਵੇ ਮੈਨੂੰ ਹਾਈਲਾਈਟ ਕੀਤਾ ਹਰਮੀਤ ਸਿੰਘ ਸੰਧੂ ਹੋਰ ਲੀਡਰਾਂ ਦਾ ਕਾਫੀ ਬੰਦਿਆਂ ਦਾ ਨਾਮ 98 ਬੰਦੇ ਸੀ ਪੂਰੇ ਪੰਜਾਬ ਦੇ ਜਿਹੜੀ ਉਹਨਾਂ ਬਾਦਲ ਸਾਹਿਬ ਨੂੰ ਲਿਸਟ ਬਣਾ ਕੇ ਦਿੱਤੀ ਸੀ ਤੇ ਇਹ ਜਿਹੜੇ ਬੰਦੇ ਆ ਪੰਜਾਬ ਨੂੰ ਜਿਹੜਾ ਗੰਦਲਾ ਬਣਾ ਰਹੇ ਆ ਨਸ਼ੇ ਦੀ ਉਤੋਂ ਸ਼ੁਰੂਆਤ ਸੀ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਇਹਨਾਂ ਬੰਦਿਆਂ ਦੀ ਰਿਪੋਰਟ ਬਣਾ ਕੇ ਕਾਲੀ ਦਰ ਦਾ ਰਾਸ ਸੀ ਉਹਨਾਂ ਪੇਸ਼ ਕੀਤੀ ਤੇ ਬਾਦਲ ਸਾਹਿਬ ਨੇ ਗਾੜੀਆਂ ਉਹਨੂੰ ਇਹ ਗੱਲ ਕਹੀ ਕਿ ਕਾਕਾ ਐਤਰਾ ਦੀ ਰਿਪੋਰਟਾਂ ਨਹੀਂ ਬਣਾ ਕੇ ਲੈ ਆਈਂ ਦੀਆਂ ਮੇਰੇ ਵਾਸਤੇ ਤੇ ਮੇਰੇ ਵਜ਼ੀਰਾਂ ਵਾਸਤੇ ਤੂੰ ਇਹ ਬਣਾ ਕੇ ਲੈ ਆ ਮੇਰਾ ਵੀ ਨੁਕਸਾਨ ਤੇ ਮੇਰੇ ਵਜ਼ੀਰਾਂ ਦਾ ਵੀ ਨੁਕਸਾਨ ਹੋ ਤੇ ਉਹਨੂੰ ਉਚਾੜ ਪਈ ਫਟਕਾਰ ਪਈ ਉਹ ਵਿਚਾਰਾ ਬੈਲਟ ਬੰਦ ਅਫਸਰ ਸੀ ਉਹ ਚੁੱਪ ਕਰਕੇ ਘਰ ਬਹਿ ਗਿਆ ਤੇ ਪਰ ਉਹ ਬੰਦਾ ਹੈਗਾ ਸੀ ਹਰੀ ਕ੍ਰਾਂਤੀ ਲਿਆਉਣ ਵਾਲਾ ਕਿ ਦੇਸ਼ ਦਾ ਭਲਾ ਕਰਨ ਵਾਲਾ ਕਿ ਸਾਡੇ ਦੇਸ਼ ਦੇ ਵਿੱਚ ਸਾਡੀ ਸਟੇਟ ਦੇ ਵਿੱਚ ਨਸ਼ਾ ਆ ਰਿਹਾ ਹੈ ਬਹੁਤ ਜ਼ਿਆਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਉਸ ਵੇਲੇ ਦੀ ਸਰਕਾਰ ਨੇ ਬਦਲ ਸਰਕਾਰ ਨੇ ਉਹਨੂੰ ਦਬਕਾ ਲਾ ਕੇ ਫਟਕਾਰ ਪਾ ਕੇ ਬਿਠਾ ਦਿੱਤਾ ਪਰ ਉਸ ਬੰਦੇ ਨੇ ਜ਼ੋਰ ਤੇ ਵੇਖੋ ਕਿੰਨੀ ਰੱਖੀ ਆ ਉਹ ਜਦੋਂ ਰਿਟਾਇਰ ਹੋਇਆ ਉਹਨੇ ਸਾਰੀ ਆਪ ਦੀ ਸਟੇਟਮੈਂਟ ਜਿਹੜੀ ਆ ਹਿੰਦੁਸਤਾਨ ਖਬਰ ਟਾਈਮ ਜੀ ਨੂੰ ਦਿੱਤੀ ਕਿ ਮੈਂ ਆ ਜਿਹੜਾ ਦੇਸ਼ ਦੇ ਭਲੇ ਵਾਸਤੇ ਸਟੇਟ ਦੇ ਭਲੇ ਵਾਸਤੇ ਕੰਮ ਕਰਨਾ ਚਾਹੁੰਦਾ ਸੀ ਪਰ ਸਰਕਾਰਾਂ ਮੌਕੀਆਂ ਜਿਹੜੇ ਗੰਦੇ ਦੀਆਂ ਗੰਦੀਆਂ ਸਰਕਾਰਾਂ ਹੁੰਦੀਆਂ ਕਰ ਨਹੀਂ ਦਿੰਦੀਆਂ ਉਹਨੇ ਸਾਰਾ ਆਪਣਾ ਜਿਹੜਾ ਬਿਆਨ ਸੀ ਜਿਹੜਾ ਦੁਖੜਾ ਸੀ ਹਿੰਦੁਸਤਾਨ ਖਬਰ ਦੀ ਟਾਈਮਜ਼ ਦੇ ਉੱਤੇ ਉਹਨੇ ਲਾਇਆ ਵਾ ਇਹ ਮੈਂ ਪੰਜਾਬੀ 'ਚ ਵੀ ਕਰਾਇਆ ਅੰਗਰੇਜ਼ੀ 'ਚ ਵੀ ਕਰਾਇਆ ਇਹ ਤੁਸੀਂ ਕੋਈ ਬੰਦਾ ਆਪਣੇ ਮੋਬਾਈਲ ਤੋਂ ਉਹਦਾ ਲਿੰਕ ਮੈਂ ਤੁਹਾਨੂੰ ਦੇ ਦਿੰਦਾ ਵਾ ਉਹ ਆ ਲਿੰਕ ਵਾ ਉਹਨਾਂ ਦਾ ਤੁਸੀਂ ਆਪ ਜਿਆਦਾ ਚੈੱਕ ਕਰ ਸਕਦੇ ਹੋ ਕਿਉਂਕਿ ਆ ਜਿਹੜਾ ਲਿੰਕ ਵਾ ਇਹ ਮੇਰੀ ਕੋਈ ਆਪਣੀ ਬਣੀ ਬਣਾਈ ਚੀਜ਼ ਨਹੀਂ ਇਹਨੂੰ ਜਦੋਂ ਚੈੱਕ ਕਰੋਗੇ ਕੋਈ ਜਾਣਾਂ ਵੀ ਹਿੰਦੂਸਤਾਨ ਖਬਰ ਦਾ ਟਾਈਮ ਜਿਹਦਾ ਲਿੰਕ ਜਿਹੜਾ ਇਹਨੂੰ ਚੈੱਕ ਕਰੋਗੇ ਆਪਣੇ ਆਪ ਹਰਮੀਤ ਸਿੰਘ ਸੰਧੂ ਮਜੀਠੀਆ ਜਿਹੜਾ ਹੁਣ ਸਾਡੀ ਸਰਕਾਰ ਨੇ ਫੜ ਕੇ ਅੰਦਰ ਦਿੱਤਾ ਵਾ ਉਹਦਾ ਰੈਕਟ ਸਾਰਿਆਂ ਦਾ ਕੱਲੇ-ਕੱਲੇ ਦਾ ਸਾਹਮਣੇ ਆਜੂ ਕਿਉਂਕਿ ਇਹ ਹਰਮੀਤ ਸਿੰਘ ਸੰਧੂ ਜਿਹੜਾ ਵਾ ਇਹ ਵਿਕਰਮ ਮਜੀਠੀ ਦਾ ਸਾਥੀ ਵਾ ਇਹਨਾਂ ਨੇ ਇਧਰ ਕੁਲੂ ਮਨਾਲੀ ਵਾਲੀ ਸਾਈਡ ਉਧਰ ਬਥੇਰਾ ਰੌਲਾ ਪੈਂਦਾ ਰਿਹਾ ਵੀ ਇਹਨਾਂ ਨੇ ਇੰਡਸਟਰੀ ਫੈਕਟਰੀਆਂ ਆਪਣੀਆਂ ਲਾਈਆਂ ਸੀ ਉਹ ਸਾਡੀ ਸਰਕਾਰ ਨੇ ਅੱਜ ਉਹਦੀ ਜਾਂਚ ਪੜਤਾਲ ਕੀਤੀ ਉਸੇ ਸਰਕਾਰ ਦਾ ਇਹ ਹਿੱਸਾ ਉਸੇ ਸਰਕਾਰ ਦਾ ਹਰਮੀਤ ਸਰਕਾਰ ਹਿੱਸਾ ਸੀ ਹਰਮੀਤ ਸਿੰਘ ਤੇ ਇਹਨਾਂ ਨੂੰ ਜੇ ਹੁਣ ਹਰਮੀਤ ਸਿੰਘ ਦੀ ਜਾਂਚ ਪੜਤਾਲ ਹੋਵੇ ਹੋਵੇ ਵੀ ਵੈਸੇ ਜਾਣੀ ਆ ਕਿਉਂਕਿ ਜਿਹੜਾ ਇਹ ਜਿਹੜਾ ਡੀਜੀਪੀ ਆ ਇਹਦਾ ਵੀ ਬਿਆਨ ਦੇ ਦੇ ਵਿੱਚ ਲਿਆ ਗਿਆ ਤੇ ਡੀਜੀਪੀ ਸਾਹਿਬ ਤੇ ਪਹਿਲਾਂ ਹੀ ਅਖਬਾਰਾਂ ਤੱਕ ਦੇ ਚੁੱਕੇ ਆ ਵੀ ਹਰਮੀਤ ਸਿੰਘ ਸੰਧੂ ਇੱਕ ਕਾਲੇ ਕਾਰੋਬਾਰੀ ਦਾ ਧੰਦੇ ਦਾ ਹਿੱਸਾ ਵਾ ਅਸੀਂ ਨਹੀਂ ਕਹਿੰਦੇ ਡੀਜੀਪੀ ਸਾਹਿਬ ਕਹਿ ਰਿਹਾ ਤੇ ਅਖਬਾਰਾਂ ਕਹਿ ਰਹੀਆਂ ਦੇਖਦੀਆਂ ਵੱਡੀਆਂ ਖਬਰਾਂ ਉਹਨਾਂ ਦੇ ਵਿੱਚ ਇਹਨਾਂ ਦੇ ਨਾਮ ਜਿਹੜੇ ਆ ਜਗਜਾਰਵਾ ਰੋਸ਼ਨਵਾ ਇਸ ਕਰਕੇ ਸਾਡੀ ਪਾਰਟੀ ਆ ਜਿਹੜੀ ਇਹੋ ਜਿਹੇ ਬੰਦਿਆਂ ਨੂੰ ਲੋਕੀ ਸਾਨੂੰ ਰੋਜ਼ ਪੁੱਛੀ ਜਾਂਦੇ ਸੰਧੂ ਸਾਹਿਬ ਹਰਮੀਤ ਆ ਗਿਆ ਆ ਪੋਸਟ ਹੋ ਗਿਆ ਹਰਮੀਤ ਆ ਗਿਆ ਮੈਂ ਆਖਿਆ ਜੀ ਚਿੰਤਾ ਨਾ ਕਰੋ ਸਾਡੀ ਪਾਰਟੀ ਬੜੀ ਸਿਆਣੀ ਤੇ ਸੁਲਝੀ ਪਾਰਟੀ ਆ ਉਹ ਬੰਦੇ ਦੀ ਇਨਵੈਸਟੀਗੇਸ਼ਨ ਕਰਦੀ ਬੜੀ ਡਿਗਾਈ ਤੱਕ ਜਾਂਦੇ ਆ ਜਦੋਂ ਇਸ ਬੰਦੇ ਦਾ ਰੈਕਟ ਸਾਡੀ ਪਾਰਟੀ ਨਾਲ ਕੋਈ ਤਾਲਮੇਲ ਨਹੀਂ ਖਾਂਦਾ ਸਾਡੀ ਪਾਰਟੀ ਹੈਗੀ ਜੁਧ ਨਸ਼ਿਆਂ ਵਿਰੋਧ ਛੇੜ ਕੇ ਬੈਠੀ ਇਹ ਜਿਹੜੇ ਨਸ਼ੇ ਦੇ ਸਲਾਗਰਾਂ ਇਹਨਾਂ ਨੂੰ ਸਾਡੀ ਪਾਰਟੀ ਲਈ ਕਿਤੇ ਥਾਂ ਨਹੀਂ ਹੈਗਾ ਇਸ ਕਰਕੇ ਇਹ ਜਿਹੜਾ ਕੋਈ ਆਪਦਾ ਨਵਾਂ ਰਸਤਾ ਲੱਭ ਲੈਣ ਸਾਡੇ ਹਲਕੇ ਨੂੰ ਡਿਸਟਰਬ ਨਾ ਕਰਨ ਇਹੋ ਜੀਆਂ ਝੂਠੀਆਂ ਪੋਸਟਾਂ ਜਿਹੜੀਆਂ ਸਾਡੇ ਸੀਐਮ ਸਾਹਿਬ ਦੇ ਨਾਲ ਲਾ ਕੇ ਸਾਫ ਸੁਥਰੀ ਸ਼ਬੀ ਦੇ ਮਾਲਕ ਜਿਹੜੇ ਉਹ ਜੋ ਨਸ਼ਿਆਂ ਉੱਤੇ ਛਿੜ ਕੇ ਬੈਠੇ ਆ ਤੁਸੀਂ ਵਿਚਕਾਇਆ ਆਪਦੀ ਫੋਟੋ ਪਸਾ ਕੇ ਤੇ ਸਾਡੇ ਇਥੇ ਹਲਕੇ ਨੂੰ ਸਰਵ ਕਰ ਰਹੇ ਜੋ ਇਸ ਕਰਕੇ ਕੁਝੀਆਂ ਚਾਲਾਂ ਜਿਹੜੀ ਵੀ ਧਿਰ ਚੱਲਦੀ ਆ ਜਾਂ ਉਹਨਾਂ ਦੇ ਸ਼ਰਾਰਤੀ ਕੋਈ ਅੰਸਰ ਆ ਮੈਂ ਉਹਨਾਂ ਨੂੰ ਕਹਿਣਾ ਵਾਂ ਵੀ ਇਹੋ ਜੀਆਂ ਚਾਲਾਂ ਤੋਂ ਬਾਜ਼ ਆ ਜਾਣ ਕਿਉਂਕਿ ਇੱਕ ਸਮੈਕਾਂ ਵਿੱਚ ਨਹੀਂ ਆ ਜਾਂ ਆਪਾਂ ਸਿਆਸਤ ਕਰਨੀ ਕਿਉਂਕਿ ਆ ਜਿਹੜਾ ਪੰਜਾਬ ਦਾ ਡੀਜੀਪੀ ਆ ਕੋਈ ਆਮ ਆਦਮੀ ਨਹੀਂ ਸੀ ਨੇ ਆਪ ਦੀ ਏ ਰਿਪੋਰਟ ਉਹਨੇ ਆਪਦਾ ਬਿਆਨ ਇਹ ਜਿਹੜਾ ਜਨਤਕ ਕੀਤਾ ਵਾ ਉਹਦਾ ਸਾਰਿਆਂ ਦਾ ਮੈਂ ਤੁਹਾਨੂੰ ਅੱਜ ਸਾਰੇ ਕੱਲੇ-ਕੱਲੇ ਭਰਾਵਾਂ ਨਾਲ ਫੋਟੋਕਾਪੀਆਂ ਕਰਾਈਆਂ ਵਾਂ ਮੈਂ ਜਿਹੜਾ ਉਹਦਾ ਲਿੰਕ ਵਾ ਤੁਹਾਨੂੰ ਦੇ ਕੇ ਭੇਜਣਾ ਵਾਂ ਕਿਉਂਕਿ ਤੁਸੀਂ ਇਹ ਨਾ ਕਹੋ ਕਿ ਕਿਸੇ ਨੇ ਆਪਣੇ ਆਪ ਛਪਾਇਆ ਏ ਹਿੰਦੁਸਤਾਨ ਟਾਈਮ ਜੋ ਖਬਰ ਦਾ ਲਿੰਕ ਆ ਜੀ ਘਰ ਜਾ ਕੇ ਆਪਦੇ ਕਮਰਿਆਂ 'ਚ ਬੈਠੇ ਇਹਨੂੰ ਕੱਢ ਕੇ ਦੇਖ ਸਕਦੇ ਜੋ ਇਹਦੇ ਵਿੱਚ ਸਰਦਾਰ ਹਰਮਿੰਦਰ ਸਿੰਘ ਸੰਧੂ ਦਾ ਪੂਰਾ ਪੂਰਾ ਜਿਹੜਾ ਨਾਂ ਉਹ ਇਸ ਵੇਲੇ ਜਗਜाहिर ਵਾ ਇਹਦੀਆਂ ਤਾਰਾਂ ਜੁੜੀਆਂ ਹੋਈਆਂ ਵਾਂ ਥੋੜੇ ਦੇਨਾ ਤੱਕ ਲਿਖ ਲਿਓ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਖਿ ਬੰਦ ਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਵੀ ਉਹਦੇ ਸਾਥੀ ਦੇ ਨਾਲ ਹੀ ਜਿੱਥੇ ਬੰਦ ਦਾ ਨਾਮ ਰਹਾ ਉੱਥੇ ਭੇਜਿਆ ਜਾਊਗਾ। ਸਰ ਜਿਹੜਾ ਹੁਣ ਜਾਰੀ ਇਹ ਕਿਉਂ ਕਰੂਗਾ ਕਿਉਂ ਜਾਰੀ ਕੀਤਾ ਗਿਆ ਪਹਿਲਾਂ 3.5 ਸਾਲ ਤੱਕ ਕੀਤਾ ਨਹੀਂ ਸੀ। ਵੇਖੋ ਜਦੋਂ ਕਿਸੇ ਨੂੰ ਪਤਾ ਲੱਗਦਾ ਉਦੋਂ ਹੀ ਕਰਨਾ ਜੀ। ਮੈਨੂੰ ਤੇ ਰਾਤ ਪਤਾ ਲੱਗਾ ਵਾ ਜਦੋਂ ਇਹਨੇ ਪੋਸਟਾਂ ਪਾਈਆਂ ਤੇ ਇਹ ਵੀ ਇਹ ਵੀ ਕਿਸ ਸੱਜਣਾਂ ਨੇ ਪੋਸਟਾਂ ਪਾਈਆਂ ਕਿ ਭਾਜੀ ਜੇ ਇਹ ਬੰਦਾ ਆ ਗਿਆ ਆ ਜਿਹੜੀ ਮੇਰੇ ਕੋਲ ਆਈ ਹੈ ਨਾ ਜੀ ਇਹ ਵੀ ਕਿਸੇ ਸੱਜਣ ਨੇ ਪੋਸਟ ਪਾਈ ਆ ਜਿਹੜੀ ਆ ਤੈਨੂੰ ਪੋਸਟ ਵਿਖਾ ਰਿਆਂ ਇਹ ਵੀ ਕਿਸ ਸੱਜਣ ਨੇ ਪਾਈ ਵੀ ਸੰਧੂ ਸਾਹਿਬ ਕੀ ਹੋ ਰਿਹਾ ਰਕੇ ਚ ਮੈਂ ਕਹੇ ਜੀ ਜਦੋਂ ਆ ਆਇਆ ਪੋਸਟ ਮੁੜ ਕੇ ਦੂਜਿਆਂ ਬੰਦਿਆਂ ਨੇ ਆ ਵਖਾਇਆ ਕਿ ਭਾਜੀ ਤੁਸੀਂ ਇਹੋ ਜਿਹਾ ਬੰਦਾ ਚੇਅਰਮੈਨ ਸਾਹਿਬ ਲੈ ਰਹੇ ਜੋ ਪਾਰਟੀ ਜਿਹੜਾ ਨਸ਼ੇ ਦਾ ਸਦਾਗਰ ਹੋਵੇ ਇਹ ਵੱਡੀਆਂ ਖਬਰਾਂ ਦੇ ਉੱਤੇ ਬਦਨਾਮ ਹੋਣ ਬੰਦੇ ਨਸ਼ੇ ਵਾਲੇ ਸਦਾਗਰਾਂ ਤਾਰਾਂ ਜੁੜੀਆਂ ਹੋਣ ਡੀਜੀਬੀ ਪੰਜਾਬ ਦਾ ਰੋਂਦਾ ਰਿਹਾ ਹੋਵੇ ਵੀ ਇਹਨਾਂ ਤੇ ਪਰਚੇ ਦੇਣੇ ਆ ਪਰ ਉਸੇ ਮੌਕੇ ਦੀ ਸਰਕਾਰਾਂ ਨੇ ਦਬਾ ਲਿਆ ਸੀ ਤੇ ਇਸ ਕਰਕੇ ਸਾਡੀ ਸਰਕਾਰ ਜਿਹੜੀ ਆ ਤੁਹਾਨੂੰ ਪਤਾ ਕੱਲੇ ਕੱਲੇ ਨੂੰ ਹੱਥ ਪਾ ਰਹੀ ਆ ਜੇ ਮਜੀਠੀਆ ਦੀ ਵਾਰੀ ਆ ਗਈ ਤੇ ਹਰਮੀਤ ਸਿੰਘ ਸੰਧੂ ਦੀ ਵੀ ਚੰਦ ਦਿਨਾਂ ਦੇ ਵਿੱਚ ਇਹੜੀ ਇਨਵੈਸਟੀਗੇਸ਼ਨ ਹੋਊ ਮੈਂ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਆਪਦੇ ਸ਼ੋਰ ਸ਼ਰਾਹੀ ਤੇ ਸ੍ਰੀ ਰਵਿੰਦ ਕੇਰੀਵਾਲ ਜੀ ਨੂੰ ਮੈਂ ਕਹਿ ਕੇ ਇੱਥੇ ਬਣਦੀ ਪੂਰੀ ਕਾਰਵਾਈ ਠੋਕ ਕੇ ਸੀ ਕਰਾਵਾਂਗੇ ਹਾਂ ਜੀ 2027 ਦੇ ਨੂੰ ਵੇਖ ਕੇ ਕਿ ਇਹ ਐਕਸ਼ਨ ਨਹੀਂ ਕੀਤਾ ਜਾ ਰਿਹਾ ਨਹੀਂ ਜੀ ਬਿਲਕੁਲ ਨਹੀਂ ਸਾਨੂੰ ਸਿਰਫ ਮੈਂ ਕੀਤਾ ਐਕਸ਼ਨ ਵੀ ਜਿਹੜਾ ਸਾਡਾ ਹਲਕੇ ਨੂੰ ਡਿਸਟਰਬ ਕਿਉਂ ਕੀਤਾ ਜਾ ਰਿਹਾ ਵੇਖੋ ਸਾਡੇ ਹਲਕੇ ਦੇ ਜਿਹੜੇ ਲੋਕ ਵਾ ਉਹ ਬਹੁਤ ਹੀ ਸੈਂਸੀਲਟਾ ਵਾਲੇ ਤੇ ਸਿਆਣੇ ਲੋਕ ਆ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਲੈ ਕੇ ਆਂਦਾ ਸੀ ਉਹ ਪਿਆਰ ਕਰਦੇ ਸੀ ਸਤਿਕਾਰ ਕਰਦੇ ਸੀ ਆ ਉਹਨਾਂ ਨੂੰ ਰਾਤ ਦਾ ਦੁੱਖ ਲੱਗਾ ਆ ਸਾਰੇ ਹਲਕੇ ਦੇ ਇੱਥੇ ਪਤਾ ਨਹੀਂ ਬਲਾਕ ਪ੍ਰਧਾਨ ਕਿੰਨੇ ਬੈਠੇ ਆ ਗਿਣਤੀ ਕਰ ਲਓ ਮੇਰੇ ਹਿਸਾਬ ਨਾਲ ਸਾਰੇ ਹਲਕੇ ਦੇ ਕੋਈ ਇੱਕ ਅੱਧਾ ਬਲਾਕ ਪ੍ਰਧਾਨ ਘਾਹੂ ਸਾਡੇ 17 ਬਲਾਕ ਪ੍ਰਧਾਨ ਆ ਇੱਥੇ 14 15 ਇਸ ਵੇਲੇ ਬਲਾਕ ਪ੍ਰਧਾਨ ਆ ਸਾਰੇ ਪਹਿਲੀ ਲਾਈਨ 'ਚ ਮੌਜੂਦ ਬੈਠੇ ਆ ਸਾਰੇ ਜਿਹੜੇ ਹਲਕੇ ਦੇ ਬਲਾਕ ਪ੍ਰਧਾਨ ਹੋਰ ਸੀਨੀਅਰ ਲੀਡਰ ਸਾਰੇ ਇੱਥੇ ਬੈਠੇ ਆ ਪੰਜ ਸਰਪੰਚ ਬੈਠੇ ਆ ਇਹਨਾਂ ਨਾਲ ਪਹਿਲਾਂ ਮੈਂ ਡਿਸਕਸ ਕੀਤੀ ਮੈਂ ਕਿ ਤੁਹੀਂ ਰਾਤ ਦਾ ਗੁਰੂ ਮੈਨੂੰ ਤਾਂ ਸੌਣ ਨਹੀਂ ਦਿੱਤਾ ਆ ਪੋਸਟ ਤੁਸੀਂ ਕੀ ਵੇਖ ਲਈ ਐ ਝੂਠੀ ਐ ਫੇਕ ਆ ਪਰ ਇਹ ਨਹੀਂ ਸੀ ਮੰਨਦੇ ਮੈਂ ਹਲਕੇ ਨੂੰ ਵਿਸ਼ਵਾਸ ਦਿਵਾਉਣ ਲਈ ਆ ਜਿਹੜੀ ਤੁਹਾਨੂੰ ਪੋਸਟ ਹੈ ਵਿਖਾ ਰਿਹਾ ਵਾਂ ਕਿ ਇਹ ਬਿਲਕੁਲ ਹਲਕੇ ਨੂੰ ਮੈਸੇਜ ਜਾਊਗਾ ਕਿ ਫੇਕ ਵਾ ਇਹ ਸਾਡੇ ਆੜ ਸੀਐਮ ਸਤਕਾਰਯੋਗ ਦੋਨੇ ਸਾਈਡਾਂ ਇਹਨਾਂ ਦੇ ਵਿੱਚ ਬਹਿਣ ਜੋਗੇ ਇਹ ਸਖਸ਼ੀਗਤ ਸ਼ਖੀਅਤ ਨਹੀਂ ਹੈਗੀ ਕਿਉਂਕਿ ਅਸੀਂ ਤੇ ਜੁੱਧ ਨਸ਼ਿਆਂ ਵਿਰੋਧ ਛਿੜ ਕੇ ਬੈਠੀਆਂ ਤੇ ਵਿਚਕਾਏ ਅਸੀਂ ਹੋਰ ਨਸ਼ੇ ਵੇਚਣ ਵਾਲਾ ਬੰਦਾ ਲਿਆਣ ਕੇ ਬਿਠਾ ਦੇਣਾ ਇਹ ਤੁਹਾਨੂੰ ਪੋਸਟ ਵਾਇਰਲ ਹੋ ਗਈ ਆ ਆਪਣਾ ਕੋਈ ਮੀਟਿੰਗ ਸਦੋਂ ਉਹਨਾਂ ਤੁਹਾਡੀ ਪਾਰਟੀ ਨੂੰ ਕੀ ਹੋਵੇ ਮੈਨੂੰ ਲੈਣ ਦੀ ਵੀ ਉਹਨਾਂ ਨੇ ਮਾਰ ਕੀਤੀ ਹੋਈ ਵੇਖੋ ਪਾਰਟੀ ਵਿੱਚ ਡਿਮਾਂਡ ਕਰਨ ਦਾ ਹਰਕੇ ਦਾ ਹੱਕ ਵਾ ਪਰ ਨਸ਼ੇ ਦੇ ਸਦਾਗਰ ਦਾ ਨਹੀਂ ਹੱਕ ਜਿਹੜਾ ਨਸ਼ਿਆਂ ਦੇ ਨਾਲ ਕਿਤੇ ਰੈਕਟ ਜੁੜਿਆ ਉਹਦਾ ਕੋਈ ਹੱਕ ਨਹੀਂ ਬਾਕੀ ਪਾਰਟੀ ਬੰਦੇ ਲੈਂਦੀ ਵੀ ਆ ਪਾਰਟੀ ਨੇ ਬੰਦੇ ਲੈਣੇ ਵੀ ਆ ਅਸੀਂ ਜੋੜਨੇ ਵੀ ਆ ਸਾਨੂੰ ਬੰਦੇ ਚਾਹੀਦੇ ਹੁੰਦੇ ਜੀ ਪਾਰਟੀਆਂ ਨੂੰ ਦੇਖੋ ਪਹਿਲਾਂ ਵੀ ਕਾਫੀ ਜਿਹੜਾ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਜਿਹੜੇ ਐਮ ਐਲ ਏ ਦੀ ਟਿਕਟ ਵੀ ਲੜ ਚੁੱਕੇ ਰਹਿ ਵੀ ਚੁੱਕੇ ਉਹ ਪਾਰਟੀ ਨੇ ਲਏ ਨੇ ਦੇਖੋ ਜੀ ਉਹ ਸਾਫ਼ ਸੋਤਰੀ ਕਿਸੇ ਅਕਸ਼ ਦੇ ਮਾਲਕ ਹੋਣਗੇ ਨਾ ਉਹਨਾਂ ਦੇ ਖਿਲਾਫ ਇਹੋ ਜਿਹੀ ਚੀਜ਼ਾਂ ਹੋਣਗੀਆਂ ਪੂਰੀ ਸਟੇਟ ਦਾ ਡੀ ਜੀ ਪੀ ਤੁਸੀਂ ਕੋਈ ਛੋਟਾ ਅਫਸਰ ਕਿੰਨੇ ਦੇ ਜੋ ਡੀਜੀਪੀ ਪਿੱਟਣ ਦੇ ਆ ਰੋਣ ਦੇ ਕਈ ਬੰਦੇ ਬੜੇ ਸਾਫ ਸੁਥਰੇ ਹੁੰਦੇ ਆ ਜਿਹੜੇ ਦੇਸ਼ ਦਾ ਭਲਾ ਕਰਦੇ ਸਟੇਟ ਦਾ ਆਪਣੇ ਬੱਚਿਆਂ ਦਾ ਭਲਾ ਜੁੱਸ ਦਾ ਕਰਨਾ ਚਾਹੁੰਦੇ ਆ ਉਦੋਂ ਚਾਹੁੰਦਾ ਇਹ ਨਾਥੇ ਪਾ ਦੀਏ ਬਾਦਲ ਸਾਹਿਬ ਇਹਨਾਂ ਨੂੰ ਨਾਥੇ ਪਾ ਦੀਏ ਆ 70 80 ਬੰਦੇ ਜਿਹੜੇ ਨਸ਼ਾ ਵੇਚਦੇ ਆ ਉਹਨੇ ਲਿਸਟ ਬਣਾ ਕੇ ਗਾੜੀ ਬਾਦਲ ਸਾਹਿਬ ਦੇ ਟੇਬਲ ਤੇ ਰੱਖਤੀ ਸੀ ਮੈਂ ਕਹਿੰਦਾ ਸੰਧੂ ਸਾਹਿਬ ਇਹਨਾਂ ਨੂੰ ਸ਼ਾਮਲ ਕਰ ਲੈਂਦੀ ਫਿਰ ਤੁਸੀਂ ਬਗਾਵਤ ਕਰੋਗੇ ਪਾਰਟੀ ਦੇ ਖਿਲਾਫ ਜੇ ਸ਼ਾਮਲ ਕਰਤੀ ਵੇਖੋ ਭਾਜੀ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ ਸਾਡੀ ਪਾਰਟੀ ਦੀ ਇਹ ਸਟੋਲਜੀ ਨਹੀਂ ਹੈਗੀ ਕਿ ਇਹਦੇ ਵਿੱਚ ਜਿਹੜਾ ਹਰਮੀਤ ਸਿੰਘ ਸੰਧੂ ਐਂਟਰੀ ਮਾਰ ਜ ਉਹਦੇ ਲਈ ਥਾਂ ਹੀ ਨਹੀਂ ਸਾਡੀ ਪਾਰਟੀ 'ਚ ਵੇਖੋ ਤੁਸੀਂ ਨਹੀਂ ਜਾਣਦੇ ਜੁੱਧ ਨਸ਼ਿਆਂ ਵਿਰੁੱਧ ਨੇ ਛੇੜ ਕੇ ਬੈਠੇ ਆ ਆਖਰ ਜੇ ਕੱਲ ਨੂੰ ਟਿਕਟ ਮਿਲ ਜਾਂਦੀ ਇਹਨਾਂ ਨੂੰ ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਣਾ ਉਹ ਭਾਜੀ ਮੈਂ ਮੈਂ ਸਰਕਾਰ ਦਾ ਹਿੱਸਾ ਆ ਤੁਸੀਂ ਕਿਹੋ ਜੀ ਗੱਲ ਕਰਦੇ ਕੋਈ ਟਿਕਟ ਨਹੀਂ ਮਿਲਣੀ ਕਿ ਇਹਨੂੰ ਨਾਂ ਅਸੀਂ ਦੇਣੀ ਹੈ ਇਹਦੇ ਬੰਦੇ ਨੂੰ ਅਸੀਂ ਮੈਂ ਮੈਂ ਪੰਜਾਬ ਸਰਕਾਰ ਦੀ ਮਰ ਕੋ ਚੇਅਰਮੈਨ ਆ ਹੁਣ ਮੈਂ ਦੋਨੇ ਸੀਐਮ ਸਾਹਿਬਾਂ ਨੂੰ ਤੋਂ ਰਿਸਿਵ ਕਰਕੇ ਤੇ ਅਸੀਂ ਸਾਰਾ ਅੱਜ ਸਰਦਾਰ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਸਾਡੇ ਵੱਡੇ ਭਰਾ ਉਹਨਾਂ ਸਤਕਾਰਯੋਗ ਸੀ ਸਾਡੇ ਉਹਨਾਂ ਬਹੁਤ ਵਧੀਆ ਹਲਕੇ ਦੀ ਸੇਵਾ ਕੀਤੀ ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਦੁੱਖ ਅਸੀਂ ਕਹਿੰਨੇ ਸਾਨੂੰ ਤਰਨ ਦਾ ਨਾਲ ਕਿਨੇ ਹੋ ਜਾ ਟਾਈਮ ਵੇਖਣਾ ਨਾ ਪੈਂਦਾ ਸਾਡਾ ਪ੍ਰੋਡਕਟਰ ਕਸ਼ਮੀਰ ਸਿੰਘ ਸੋਲ ਆਪਦੀ ਉਮਰ ਹੋਰ ਹੁਣਾਉਂਦਾ ਸਲਾਕੇ ਨੇ ਤਾ ਰਾਜਤਾਜ ਦਿੱਤਾ ਸੀ ਉਹਨੂੰ ਟਰਮ ਲਾਉਂਦਾ ਉਹ ਬਹੁਤ ਜਿਆਦਾ ਸਾਨੂੰ ਘਾਟਾ ਪਿਆ ਤਰਨ ਦਾ ਨਾਲ ਇਹ ਇਹ ਤੁਸੀਂ ਸੀਐਮਡੀ ਨੌਲੇਜ ਚ ਲਿਆਂਦੀ ਇਹ ਗੱਲ ਪੋਸਟਰ ਵਾਲੀ ਬਿਲਕੁਲ ਜੀ ਉਹ ਆਪਣੇ ਸ਼ੋਰਸਾਂ ਨਹੀਂ ਲੈ ਕੇ ਆਂਦੀ ਅਸੀਂ ਬਸ ਹੁਣ ਰਹਿਂਦੀ ਹੁੰਦੀ ਅੱਜ ਲਿਆਂਦ ਦੇਣੀ ਆ ਜੀ ਸ਼ੋਰ ਸਾਹਿਬ ਦਾ ਅਜੇ ਅੰਤਮ ਅਰਦਾਸ ਵੀ ਨਹੀਂ ਹੋਈ ਤੋਂ ਉਤੋਂ ਪਹਿਲਾਂ ਹੀ ਸੰਸਕਾਰ ਤੋਂ ਪਹਿਲਾਂ ਹੀ ਇੱਕ ਪੋਸਟਾਂ ਜਿਹੜੀਆਂ ਨੇ ਦੀ ਪਾਰਟੀ ਦੇ ਕਾਫੀ ਜਿਹੜੇ ਆਗੂਆਂ ਦੇ ਵਾਇਰਲ ਹੁੰਦੀਆਂ ਨੇ ਇਹ ਸਾਰੇ ਹੀ ਉਮੀਦਵਾਰ ਐਮ ਐਲ ਏ ਦੇ ਚਾਹਵਾਨ ਨੇ ਮੈਂ ਤੁਹਾਨੂੰ ਦੱਸਦਾ ਜੀ 8 ਲੱਖ ਬੰਨਿਆਂ ਨੇ ਕਿਸੇ ਨੇ ਫੋਟੋਆਂ ਲਾ ਕੇ ਪਾ ਕੇ ਦਿੱਤੀ ਉਹਦੇ ਵਿੱਚ ਮੇਰਾ ਕਮੈਂਟ ਵੇਖੋ ਮੈਂ ਲਿਖਿਆ ਵੀ ਇਹ ਨਿੰਦਣਯੋਗ ਮੈਂ ਕਹਿੰਦਾ ਇਹ ਨਹੀਂ ਸੀ ਪਾਉਣੀਆਂ ਚਾਹੀਦੀਆਂ ਇਸ ਕਰਕੇ ਲੋਕ ਤੇ ਉਹਨਾਂ ਫੋਟੋਆਂ ਨੂੰ ਗਾਲਾਂ ਕੱਢੀ ਜਾਂਦੇ ਪਰ ਉਹ ਫੋਟੋ ਵਾਲਿਆਂ ਨੇ ਆਪ ਥੋੜੀਆਂ ਲਾਈਆਂ ਕਿ ਸਤਾਨ ਬੰਦੇ ਨੇ ਲਾ ਕੇ ਪਾ ਦਿੱਤੀਆਂ ਜਿਵੇਂ ਹੁਣ ਅਕਲ ਦੇ ਰਾਜਦਾਨ ਬੰਦੇ ਕਿਸੇ ਨੇ ਕੰਮ ਕੀਤਾ ਦੱਸੋ ਸੀਐਮ ਸਾਹਿਬ ਨੇ ਜੁਆਇਨ ਕੀਤਾ ਹੋਵੇ ਤਾਂ ਸਾਨੂੰ ਪਤਾ ਨਾ ਹੋਵੇ ਅਸੀਂ ਪੰਜਾਬ ਸਰਕਾਰ ਦਾ ਹਿੱਸਾ ਵਾਂ ਮੇਰਕੋ ਤਰਨਤਨ ਹਲਕੇ 'ਚ ਮੈਂ ਸੇਵਾ ਕੀਤੀ ਆ ਮੈਂ ਸੀਨੀਅਰ ਲੀਡਰ ਆ ਪਾਰਟੀ ਦਾ ਇਸ ਕਰਕੇ ਸਾਡੀ ਪਾਰਟੀ ਬਹੁਤ ਸਿਆਣੀ ਐ ਤੇ ਸੁਲਜੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਯੁੱਧ ਨਸ਼ਿਆਂ ਵਿਰੋਧ ਮੈਂ ਤੁਹਾਨੂੰ ਦੱਸਿਆ ਉਹ ਛੇੜ ਕੇ ਬੈਠੇ ਵੱਡੇ ਵੱਡੇ ਲੈਵਲ ਤੇ ਤੇ ਇਹੋ ਜਿਹੇ ਬੰਦਿਆਂ ਨੂੰ ਸਾਡੀ ਪਾਰਟੀ 'ਚ ਥਾਂ ਮਿਲ ਸਕਦਾ ਤੁਸੀਂ ਦੱਸੋ ਸੰਤ ਸਿੰਘ ਸਾਹਿਬ ਵੀ ਆਏ ਸੀ ਕਿ ਯੁਵਾ ਸਾਹਿਬ ਵੀ ਆਏ ਤਾਂ ਨਾ ਵਿਚਾਰ ਵਟਾਉਣੀ ਕੋਈ ਵਿਚਾਰ ਵਟਾਉਂਦੇ ਨੇ ਸਾਡੇ ਉਹ ਮਤਭੇਦ ਜਿਹੜੇ ਆਪਸ ਵਿੱਚ ਹੁੰਦੇ ਆ ਸਾਨੂੰ ਜਿਹੋ ਜਿਹਾਂ ਡਾਇਰੈਕਸ਼ਨਾਂ ਪਾਰਟੀ ਦੇਊਗੀ ਅਸੀਂ ਉਹਦੇ ਮੁਤਾਬਕ ਕੰਮ ਕਰਨਾ ਵਾ ਉਹ ਸਾਡੀ ਇੱਕ ਗੁਪਤ ਰਣਨੀਤੀ ਹੁੰਦੀ ਆ ਪਰ ਜਿੱਥੋਂ ਤੱਕ ਸਾਨੂੰ ਕਿਹਾ ਗਿਆ ਜਾਂ ਅਸੀਂ ਕਰ ਸਕਦੇ ਆ ਸਾਡੀ ਤਾਕਤ ਵਾ ਅਸੀਂ ਤੁਹਾਡੇ ਹਲਕੇ ਦੇ ਸਾ ਸਾਡੇ ਹਲਕੇ ਦੇ ਸਾਹਮਣੇ ਮੈਂ ਸੱਚ ਲੈ ਕੇ ਆਂਦਾ ਕਿਉਂਕਿ ਹਲਕਾ ਡਿਸਟਰਬ ਹੋ ਰਿਹਾ ਸੀ ਐਵੇਂ ਸਾਡੇ ਬੰਦੇ ਓਖੜ ਬੁਖੜ ਕੇ ਜਦੋਂ ਪਤਾ ਲੱਗ ਜਾਂਦਾ ਵੀ ਜੇ ਵਾਕਿਆ ਹਰਮੀਤ ਸਿੰਘ ਸੰਧੂ ਨੂੰ ਖਣੀਣਾ ਸ਼ਾਮਲ ਕਰ ਲਿਆ ਸਾਡੇ ਬੰਦੇ ਟੁੱਟ ਕੇ ਕੋਈ ਭਾਜਪਾ ਜਾਵੜਦਾ ਕੋ ਕਾਂਗਰਸ ਜਾਵੜਦਾ ਜਿਹੜੇ ਉਹਨੂੰ ਵੇਖਣਾ ਨਹੀਂ ਚਾਹੁੰਦੇ ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਸਾਨੂੰ ਸਾਹਿਬ ਕੀ ਲੈ ਕੇ ਚਾਹੀਦਾ ਸੋ ਟਿਕਟ ਦਾ ਤੇ ਤੁਸੀਂ ਕੀ ਹੋਵਾਂਗੇ ਉਹ ਸਾਡੀ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ ਜੀ ਸਾਡੇ ਕਿਸੇ ਵੀ ਜਿਹਾਰੂ ਨੂੰ ਤਰੰਤਨ ਹਲਕੇ ਤੋਂ ਪਾਰਟੀ ਟਿਕਟ ਦਊਗੀ ਮੈਂ ਦਿਨ ਰਾਤ ਉਹਦੇ ਲਈ ਵੀ ਮਿਹਨਤ ਕਰੂੰਗਾ ਜੇ ਪਾਰਟੀ ਮੈਨੂੰ ਦਊਗੀ ਤੇ ਮੈਂ ਲੜਾਈ ਮਰਦਾਂ ਵਾਂਗੂ ਲੜੂੰਗਾ ਸੰਧੂ ਸਾਹਿਬ 3 ਸਾਲ ਹੋ ਗਏ ਤੁਹਾਡੀ ਸਰਕਾਰ ਰਹੀ ਹਾਂ ਜੀ ਅੱਜ ਹੀ ਕਿਉਂ ਕਿਉਂਕਿ 10 ਸਾਲ ਪਹਿਲਾਂ ਬਾਦਲ ਸਰਕਾਰ ਚੱਲ ਗਈ ਆ ਤੁਸੀਂ ਪਹਿਲਾਂ ਕਿਉਂ ਨਹੀਂ ਟਾਰਗੇਟ ਕੀਤਾ ਰਮੇਸ਼ ਸਿੰਘ ਸੰਧੂ ਨੂੰ ਕਿ ਟਿਕਟ ਦਾ ਮਸਲਾ ਸੀ ਮੇਰਾ ਬ੍ਰਦਰ ਜੀ ਵੀ ਤੁਹਾਡਾ ਬਿਲਕੁਲ ਸਵਾਲ ਜਾਇਜ਼ ਆ ਪਰ ਮੈਂ ਤੁਹਾਨੂੰ ਕੀ ਦੱਸ ਰਿਹਾ ਆ ਪੋਸਟ ਤੁਸੀਂ ਪਹਿਲਾਂ ਕਿਤੇ ਵੇਖੀ ਸੀ ਜੀ ਦੱਸੋ ਸਾਰੇ ਪੱਤਰਕਾਰ ਨਹੀਂ ਨਾ ਵੇਖੀ ਜੀ ਵੀ ਇਹ ਬ ਹਲਕੇ ਜੋ ਮੈਨੂੰ ਬਾਰ-ਬਾਰ ਫੋਨ ਆ ਰਹੇ ਮੈਂ ਤੁਹਾਨੂੰ ਸੱਚੀ ਬੇਨਤੀ ਕਰ ਰਿਹਾ ਹਲਕੇ ਜੋ ਫੋਨ ਆ ਰਹੇ ਜੀ ਪਾਜੀ ਫਿਰ ਅਸੀਂ ਕਿਹੜੇ ਬਣੇ ਜਾਣਾ ਅਸੀਂ ਕੀ ਕਰਨਾ ਤੇ ਮੈਂ ਫਿਰ ਜਿਹੜਾ ਫੈਸਲਾ ਲੈ ਸਕਦਾ ਮੈਂ ਹਲਕੇ ਦੇ ਜ਼ਿੰਮੇਵਾਰ ਬੰਦੇ ਬਲਾਕ ਪ੍ਰਧਾਨ ਸਾਰੇ ਸੱਦੇ ਆ ਲੀਡਰ ਸੱਦੇ ਆ ਮੈਂ ਕਿਹਾ ਜੀ ਦੱਸੋ ਕੀ ਕਰਨਾ ਚਾਹੀਦਾ ਇਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਜਿਹੜੀ ਇਹ ਰਿਪੋਰਟ ਜਨਤਾ ਕੀਤੀ ਆ ਮੈਂ ਡੀਜੀਪੀ ਸ਼ਸ਼ੀकांत ਦੀ ਰਿਪੋਰਟ ਜਨਤਾ ਕਰ ਦਿੱਤੀ ਆ ਉਹ ਆਨਲਾਈਨ ਲਿੰਕ ਨਿਕਲਣਾ ਕੋਈ ਕਿਸੇ ਦੀ ਝੂਠੀ ਫੇਕ ਬਣੀ ਬਣਾਈ ਚੀਜ਼ ਨਹੀਂ ਹੈਗੀ ਜੀ ਸੰਤੂ ਸਾਹਿਬ ਫਿਰ ਸੰਤੂ ਸਾਹਿਬ ਜਿੱਤੂ ਸਾਹਿਬ ਜਿੱਦਾਂ ਤੁਸੀਂ ਕਿਹਾ ਜਿਹੜੀਆਂ ਚੇਰਮੈਨਾਂ ਦੀਆਂ ਫੋਟੋਆਂ ਲਾ ਕੇ ਟਿਕਟ ਦੀ ਮੰਗ ਕੀਤੀ ਗਈ ਆ ਹੂੰ ਮਤਲਬ ਉਹ ਤੁਸੀਂ ਕਿਹਾ ਵੀ ਫੇਕ ਕਿਸੇ ਨੇ ਪੋਸਟ ਹਾਂ ਉਹ ਕਿਸੇ ਰਿਸ਼ਤੇਦਾਰ ਨਹੀਂ ਕੀਤੀ ਆ ਇਹ ਆਮ ਆਦਮੀ ਪਾਰਟੀ ਦੇ ਹੀ ਇੱਕ ਵਲੰਟੀਅਰ ਵੱਲੋਂ ਪਾਈ ਗਈ ਆ ਤੇ ਇਹਦੀ ਪੁਸ਼ਟੀ ਤੁਸੀਂ ਕਿਦਾਂ ਕਰਦੇ ਵੀ ਆਹ ਜਿਹੜਾ ਪੋਸਟ ਆ ਉਹ ਹਰਮੀਤ ਸਿੰਘ ਸੰਧੂ ਦੀ ਜਾਂ ਤੇ ਸਾਈਡ ਤੇ ਪਿਆ ਸਾਨੂੰ ਉਹਦੇ ਸਕਰੀਨਸ਼ਾਟ ਦੇ ਦਿਓ ਕਿਸ ਤਰ੍ਹਾਂ ਮਤਲਬ ਇਹਦੀ ਪੁਸ਼ਟੀ ਆਪਾਂ ਕਿਵੇਂ ਕਰਦੇ ਵੀ ਇਹ ਹਰਮੀਤ ਸਿੰਘ ਸੰਧੂ ਵੱਲੋਂ ਪਾਇਆ ਗਿਆ ਨਹੀਂ ਮੈਂ ਸੰਧੂ ਵੱਲੋਂ ਨਹੀਂ ਪਾਇਆ ਗਿਆ ਮੈਂ ਤਾਂ ਸ਼ਰਾਰਤੀ ਅਰਸਨ ਜਿਹੜਾ ਵੀ ਸਾਡੇ ਹਲਕੇ ਨੂੰ ਡਿਸਟਰਬ ਕਰ ਰਿਹਾ ਉਹਦੇ ਉਹਦੇ ਖਿਲਾਫ ਗੱਲ ਕਰ ਰਿਹਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹੋ ਮੈਂ ਇਹ ਬੇਨਤੀ ਕੀਤੀ ਆ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਟੈਂਡ ਕਰ ਰਹੇ ਜੀ ਬਿਲਕੁਲ ਜੀ ਅਸੀਂ ਯੁੱਧ ਨਸ਼ਾ ਵਿਰੋਧ ਸਰਕਾਰ ਨਾਲ ਲੜ ਰਹੀ ਆ ਤੇ ਨਸ਼ੇ ਵਾਲਿਆਂ ਬੰਦਿਆਂ ਨੂੰ ਵਿੱਚ ਸਾਡੀ ਐਂਟਰੀ ਸਰਕਾਰ ਦਊਗੀ ਜੀ ਕੋਈ ਸੀਟਾਂ ਦਊਗੀ ਵੀ ਐਮਐਲਏ ਦੇ ਲਈ ਲੜ ਲਓ ਇਹਨਾਂ ਨੂੰ ਇਸ ਕਰਕੇ ਇਹ ਦੀ ਸਿਰਫ ਆਪਾਂ ਹਲਕੇ ਨੂੰ ਡਿਸਟਰਬ ਕਰਨਦੇ ਆ ਉਹਦਾ ਕਰਕੇ ਮੈਂ ਸਾਰੀ ਜਨਤਾ ਨੂੰ ਕਹਿਣਾ ਚਾਹਣਾ ਵਾ ਵੀ ਦਰੋ ਨਾ ਕੋਈ ਗੱਲ ਨਹੀਂ ਲੋਕੀ ਸਾਨੂੰ ਪੁੱਛਦੇ ਭਾਜੀ ਅਸੀਂ ਫਿਰ ਕਿਹੜੇ ਬਣੇ ਜਾਈਏ ਜੇ ਹਰਮੀਤ ਸਿੰਘ ਸੰਧੂ ਆਏ ਨਾ ਅਹੀਂ ਉਹਨਾਂ ਹਲਕੇ ਨੂੰ ਅੱਜ ਰਾਤ ਨੂੰ ਮੈਸੇਜ ਚਲੇ ਜਾਣਾ ਵੀ ਹਰਮੀਤ ਸਿੰਘ ਸੰਧੂ ਲਈ ਸਾਡੀ ਪਾਰਟੀ 'ਚ ਕਿਤੇ ਥਾਂ ਨਹੀਂ ਹੈਗਾ ਕੋਈ ਕਿਉਂਕਿ ਨਸ਼ਿਆਂ ਦਾ ਸਰਦਾਗਰਾਂ ਦੇ ਨਾਲ ਉਹਦਾ ਲਿੰਕ ਜੁੜਿਆ ਮੈਂ ਨਹੀਂ ਕਹਿੰਦਾ ਹਿੰਦੁਸਤਾਨ ਖਬਰ ਟਾਈਮਜ਼ ਕਹਿੰਦੀ ਆ ਡੀਜੀਪੀ ਪੰਜਾਬ ਕਹਿ ਰਿਹਾ ਜੀ ਉਹਦੀਆਂ ਰਿਪੋਰਟਾਂ ਉਹ ਰੋਂਦਾ ਰਿਹਾ ਤਰਲੇ ਮਾਰਦਾ ਰਿਹਾ ਕਿ ਪੰਜਾਬ ਨੂੰ ਮੈਂ ਹਰੀ ਕ੍ਰਾਂਤੀ ਲਿਆਉਣੀ ਆ ਹਰੀ ਕ੍ਰਾਂਤੀ ਲਿਆਉਣ ਵਾਲੇ ਯੋਧੇ ਹੋਰ ਹੀ ਹੁੰਦੇ ਆ ਜੇ ਉਸ ਵळे ਬੱਦਲ ਦੇ ਮਨ 'ਚ ਕੋਈ ਦੁੱਖ ਹੁੰਦਾ ਪੰਜਾਬ ਦੇ ਬੱਚਿਆਂ ਲਈ ਤੇ ਉਹ ਫਰਜ਼ੀ ਸੀ ਡੀਜੀਪੀ ਸਾਹਿਬ ਲਿਓ ਤੁਹਾਡਾ ਧੰਨਵਾਦ ਚੁੱਕ ਕੇ ਦਿਓ ਇਹਨਾਂ ਨੂੰ ਅੰਦਰ ਤੇ ਬਾਕੀ ਬੰਦੇ ਦੇ ਮੰਤਰੀ ਫੇਰ ਮਿਲ ਜਣੇ ਐਮਐਲਏ ਮਿਲ ਜਣੇ ਸਿਰਫ ਇਹਨਾਂ ਦੇ ਦੋ ਤਿੰਨ ਬੰਦੇ ਹੀ ਵਿੱਚ ਬਾਕੀ ਬੰਦੇ ਭਾਜਪੀ ਦੇ ਕਾਂਗਰਸ ਦੇ ਵੀ ਜੋ ਉਹਦੀ ਏਡੀ ਪਾਰਦਰਸ਼ੀ ਰਿਪੋਰਟ ਤੁਹਾਨੂੰ ਪੜਿਓ ਤੁਸੀਂ ਬੀਜੇਪੀ ਦੇ ਕਾਂਗਰਸ ਦੇ ਕਾਲੀਆਂ ਦੇ ਤੇ ਪੁਲਿਸ ਅਫਸਰ ਵਿੱਚ ਠੀਕ ਹੈ ਜੀ ਉਹਨੇ ਤੇ ਸਰਦਾਰ ਜੀ ਹੀਰਾ ਅਫਸਰ ਜੀ ਉਹਨੇ ਬਹੁਤ ਸਾਫ ਸੁਥਰੀ ਗੱਲ ਕੀਤੀ ਜੀ ਉਸ ਵੇਲੇ ਬਾਦਲ ਸਰਕਾਰ ਕਿਤੇ ਨੱਥ ਪਾ ਲੈਂਦੀ ਤੇ ਅੱਜ ਸਾਡੇ ਪੰਜਾਬ ਦੇ ਪੁੱਤ ਨਹੀਂ ਸੀ ਮਰਨੇ ਹਰ ਪਿੰਡ 10 10 20 20 ਗੱਭਰੂ ਮਰ ਗਏ ਮਾਵਾ ਦੇ ਪੁੱਤ ਮਰ ਗਏ ਜਨਾਨੀਆਂ ਦੇ ਸੁਹਾਗ ਉੱਜੜ ਗਏ ਭੈਣਾਂ ਦੇ ਭਰਾ ਨਹੀਂ ਲੱਭੇ ਦੱਸੋ ਇਹ ਬਾਦਲ ਸਾਹਿਬ ਦਾ ਕਸੂਰ ਨਹੀਂਗਾ ਜੇ ਲੋ ਉਹ ਤੇ ਹੁਣ ਮਰ ਗਿਆ ਉਹਨੂੰ ਕੀ ਕਹਿੰਨੇ ਆ ਜਦੋਂ ਡੀਜੀਪੀ ਸਾਹਿਬ ਨੇ ਬਣਾ ਕੇ ਉਹ ਟੇਬਲ ਤੇ ਰਿਪੋਰਟ ਰੱਖੀ ਸੀ ਉਦੋਂ ਕਹਿੰਦਾ ਡੀਜੀਪੀ ਸਾਹਿਬ ਨੂੰ ਹੋਰ ਦਿੰਦਾ ਥਾ ਆਪਣਾ ਪਿਲੇ ਆ ਚੁੱਕ ਕੇ ਇਹਨਾਂ ਨੂੰ ਵਾਰਸਾਂ ਨੂੰ ਅੰਦਰ ਜਦੋਂ ਉਹ ਕਹਿੰਦਾ ਵੀ ਮੋٹے ਮੋٹے ਸਮਗਲਰ ਵਾਏ ਚਟੇ ਨਾਲ ਜੁੜੇ ਆ ਜੀ ਮੈਨੂੰ ਦਿਓ ਆ ਗਿਆ ਮੈਂ ਉਹਨੂੰ ਸਲੂਟ ਕਰਦਾ ਉਹ ਡੀਜੀਪੀ ਨੂੰ ਅੱਜ ਵੀ ਕਿਉਂਕਿ ਵੇਖੋ ਰਿਟਾਇਰ ਹੋ ਕੇ ਉਹਨੇ ਦਿਲ ਦਾ ਦੁਖੜਾ ਬਾਹਰ ਫੋਲਿਆ ਸਰਕਾਰ ਦੇ ਵੇਲੇ ਨਹੀਂ ਉਹ ਬੰਦਾ ਫੋਲਸ ਗਿਆ ਤੇ ਉਹਨੇ ਫੇਰ ਵੀ ਵੇਖੋ ਰਟਾਇਰ ਹੋ ਕੇ ਵੀ ਆਪਦਾ ਦੁਖੜਾ ਯਾਰ ਕੀਤਾ ਬੰਦੇ ਨੇ ਮੈਂ ਅੱਜ ਵੀ ਸਲੂਟ ਕਰਦਾ ਡੀਜੀਪੀ ਨੂੰ ਜਿਹਨੇ ਇਹ ਜਨਤਾ ਕੀ ਤੀ ਰਿਪੋਰਟ ਖਲਬੂ ਸਾਹਿਬ ਜਿਸ ਤਰ੍ਹਾਂ ਕੀ ਇਹ ਦੀ ਪੋਸਟ ਆਜ ਦੀ ਵੀ ਪਈ ਹੋਗੀ ਕੱਲ ਪੋਸਟ ਨੇ ਰਾਤ ਦੀ ਪੋਸਟ ਜਿਹੜੀ ਤੁਸੀਂ ਇਹ ਕਹਿ ਰਹੇ ਜਿੱਥੇ ਸੱਧੂ ਸਾਹਿਬ ਦੀ ਕੋੜ ਲੱਗੀ ਆ ਨਾਲ ਸੀਐਮ ਸਾਹਿਬ ਦੀ ਲੱਗੀ ਆ ਹਾਂ ਹਾਂ ਪਰ ਇਹ ਜਿਹੜੀ ਤੁਸੀਂ ਪੋਸਟ ਪਹਿਲੀ ਕਹਿ ਰਹੇ ਜਿਹਦੇ ਜਿਸ ਤੇ ਉਹਨੇ ਆਪਣੇ ਡੀਜੀਪੀ ਨੇ ਪੋਸਟ ਪਾਈ ਇਹ ਅੱਜ ਪਹਿਲੋਂ ਕਿਉਂ ਨਹੀਂ ਸਰਕਾਰ ਜੇ ਮੇਰੇ ਕੋਲ ਆ ਜਾਂਦੀ ਪਹਿਲਾਂ ਜਦੋਂ ਆਈ ਨਹੀਂ ਮੇਰੇ ਕੋਲ ਲਈ ਆਈ ਮੈਂ ਜਨਤ ਕਰਤੀ ਜੋ ਡੀਜੀਪੀ ਦੀ ਰਿਪੋਰਟ ਜਿਹੜੀ ਸ਼ਸ਼ੀ ਕਾਂਤ ਦੀ ਆ ਨਾ ਮੈਂ ਪੰਜਾਬੀ ਚ ਵੀ ਕਰਾਈ ਜੀ ਉਹ ਤੇ ਅੰਗਰੇਜ਼ੀ ਚ ਵੀ ਕਰਾਈ ਤੇ ਲਿੰਕ ਵੀ ਸਰ ਨੂੰ ਦੇਣ ਲੱਗਾ ਜੋ ਕੱਲਿਆ ਕੱਲਾ ਜਾ ਕੇ ਤਸੱਲੀ ਕਰਿਓ ਵੀ ਗੁਰਦੇਵ ਸਿੰਘ ਸੰਧੂ ਨਹੀਂ ਕਹਿੰਦਾ ਹਿੰਦੁਸਤਾਨ ਖਬਰ ਟਾਈਮ ਜੀ ਕਹਿ ਰਹੀ ਆ ਕਿ ਹਰਮੀਤ ਸਿੰਘ ਸੰਧੂ ਦੇ ਤਾਰਾਂ ਜੁੜੀਆਂ ਐਨ ਸਦਾਗਰਾਂ ਨਾਲ ਤੁਸੀਂ ਆਪਦੇ ਲਿੰਕ ਖੋਲ੍ਹ ਕੇ ਸਾਰੇ ਨੰਬਰਾਂ ਤੇ ਚੈੱਕ ਕਰਿਓ ਉਹਨੂੰ ਫਿਰ ਡੀਜੀਪੀ ਸਾਹਿਬ ਹੁਣ ਵੀ ਸਾਡੇ ਲੋੜ ਪੈਣ ਤੇ ਔਖੇ ਵੇਲੇ ਬਿਰਕਨ ਮਜੀਠੀਏ ਵਾਸਤੇ ਸੱਚ ਦੱਸਣ ਲਈ ਫੇਰ ਵੀ ਆਇਆ ਯਾਰ ਕੀਓ ਘਰ ਮੀਤ ਸਿੰਘ ਸੰਧੂ ਵਿੱਚ ਚੰਦ ਦਿਨਾਂ ਦੇ ਵਿੱਚ ਇਹ ਨਸ਼ੇ ਦੇ ਉਸੇ ਸਦਾਗਰ ਦੇ ਨਾਲ ਤਾਰਾਂ ਜੁੜੀਆਂ ਤੁਹਾਨੂੰ ਸਾਰਿਆਂ ਨੂੰ ਸਾਬਤ ਹੋ ਜਾਣਗੀਆਂ ਮੰਨੋਗੇ ਵੀ ਵਾਕਿਆ ਗੁਰਦੇਵ ਸਿੰਘ ਸੰਧੂ ਨੇ ਸੱਚ ਗੱਲ ਕਹੀ ਸੀ ਉਹ ਦਿਨ ਕਿਉਂਕਿ ਸਾਡੀ ਜਿਹੜੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਸ੍ਰੀ ਅਰਵਿੰਦ ਕੇਜਰੀਵਾਲ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਉਹ ਕਿਸੇ ਨੂੰ ਨਹੀਂ ਬਖਸ਼ਦੀ ਉਹ ਤੇ ਆਪ ਦਾ ਬੰਦਾ ਗਲਤੀ ਕਰ ਲੇ ਉਹ ਨੂੰ ਨਹੀਂ ਬਖਸ਼ਦੇ ਨਾ ਕਿਸੇ ਨਸ਼ੇ ਵਾਲੇ ਮਗਰ ਅਸੀਂ ਫੋਨ ਕਰ ਸਕਦੇ ਆ ਨਾਸੀਂ ਕਿਸੇ ਚੋਰ ਡਾਕੂ ਦੇ ਮਗਰ ਫੋਨ ਕਰਦੇ ਆ ਅਸੀਂ ਮਾੜੇ ਅਨਸਰ ਦੇ ਮਗਰ ਫੋਨ ਨਹੀਂ ਕਰਦੇ ਸਾਫ਼ ਸੁਥਰੀਏ ਪਾਰਟੀ ਆ ਸਾਫ਼ ਸੁਥਰੀ ਪਾਰਟੀ ਰਹਿਣੀ ਆ ਇਹਨੂੰ ਪੂਰਾ ਪੰਜਾਬ ਕਰਦਾ ਵਾ ਇਹ ਪਿਆਰ ਕਰਦਾ ਵਾ ਇਹ 10 15 20 ਸਾਲੇ ਪਾਰਟੀ ਆਉਣ ਵਾਲੇ ਸਮੇਂ ਚ ਰਾਜ ਬਾਰ ਬਾਰ ਕਰਦੀ ਰਹੂਗੀ